ਗੁੰਨਿਆ ਹੋਇਆ ਆਟਾ ਨਰਮ ਤੇ ਤਾਜ਼ਾ ਕਿਵੇਂ ਰੱਖੀਏ? ਜ਼ਿਆਦਾ ਦੇਰ ਤੱਕ ਰੱਖਿਆ ਹੋਇਆ ਆਟਾ ਕਿਉਂ ਹੋ ਜਾਂਦਾ ਹੈ ਕਾਲਾ? ਫਰਿੱਜ 'ਚ ਰੱਖਣ ਤੋਂ ਬਾਅਦ ਕਿਉਂ ਹੁੰਦਾ ਹੈ ਸਖਤ? ਜਾਣੋ ਇਹ ਟਿਪਸ। ਰੋਟੀ ਕਦੇ ਨਹੀਂ ਬਣੇਗੀ ਕਾਲੀ ਤੇ ਹਮੇਸ਼ਾ ਬਣੇਗੀ ਸਫੇਦ ਤੇ ਨਰਮ ਰੋਟੀ। ਘਰ ਦੇ ਵਿੱਚ ਗੁੰਨਿਆ ਹੋਇਆ ਆਟਾ ਜਦੋਂ ਰੋਟੀ ਬਣਾਉਣ ਤੋਂ ਬਾਅਦ ਬਚ ਜਾਂਦਾ ਹੈ ਤੇ ਉਸ ਤੋਂ ਬਾਅਦ ਕਈ ਔਰਤਾਂ ਫ੍ਰਿਜ ਦੇ ਵਿੱਚ ਰੱਖ ਦਿੰਦੀਆਂ ਨੇ ਕਿ ਸ਼ਾਮ ਦੇ ਵੇਲੇ ਜਾਂ ਫਿਰ ਅ, ਕਿਸੇ ਹੋਰ ਟਾਈਮ ਰੋਟੀ ਬਣਾ ਲਈਏ। ਪਰ ਜਦੋਂ ਰੋਟੀ ਬਣਾਉਣ ਲਈ ਦੁਬਾਰਾ ਉਸ ਆਟੇ ਨੂੰ ਅ, ਜੋ ਜੋ ਕਿ ਯੂਜ਼ ਕਰਦੇ ਨੇ, ਉਸ ਦੀ ਵਰਤੋਂ ਕਰਦੇ ਨੇ, ਤੇ ਆਟਾ ਕਾਲਾ ਹੋ ਜਾਂਦਾ ਹੈ ਤੇ ਸਖਤ ਹੋ ਜਾਂਦਾ ਹੈ ਤੇ ਰੋਟੀ ਵੀ ਉਸ ਦੀ ਨਰਮ ਨਹੀਂ ਬਣਦੀ। ਤਾਂ ਇਹ ਕੁਝ ਟਿਪਸ ਨੇ, ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਉਹ ਕਿਹੜੇ-ਕਿਹੜੇ ਟਿਪਸ ਨੇ ਜਿਸ ਦੇ ਅ, ਜਿਸ ਨੂੰ ਅਪਣਾ ਕੇ ਤੁਸੀਂ ਆਟਾ ਜੋ ਕਿ ਨਰਮ ਰੱਖ ਸਕਦੇ ਹੋ। ਕਈ ਕਈ ਘੰਟੇ ਤੱਕ ਤੁਸੀਂ ਫ੍ਰਿਜ ਦੇ ਵਿੱਚ ਵੀ ਰੱਖਣ ਤੋਂ ਬਾਅਦ ਆਟਾ ਸਖਤ ਨਹੀਂ ਹੋਵੇਗਾ, ਨਰਮ ਰਹੇਗਾ ਤੇ ਰੋਟੀ ਵੀ ਉਸ ਦੀ ਬਿਲਕੁਲ ਸਫੇਦ ਬਣੇਗੀ ਤੇ ਬਿਲਕੁਲ ਨਰਮ ਰੋਟੀ ਬਣੇਗੀ। ਤਾਂ ਇਹ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ ਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਉਹਨਾਂ ਔਰਤਾਂ ਤੱਕ ਜ਼ਰੂਰ ਪਹੁੰਚਾ ਦਿਓ ਜਿਹੜੀਆਂ ਔਰਤਾਂ ਘਰ ਦੇ ਵਿੱਚ ਆਟਾ ਅ, ਜੋ ਕਿ ਜ਼ਿਆਦਾ ਗੁੰਨ ਕੇ ਰੱਖ ਲੈਂਦੀਆਂ ਨੇ ਤੇ ਉਸ ਤੋਂ ਬਾਅਦ ਉਸ ਨੂੰ ਫ੍ਰਿਜ ਦੇ ਵਿੱਚ ਸਟੋਰ ਕਰ ਲੈਂਦੀਆਂ ਨੇ, ਕਿਉਂਕਿ ਕਈ ਵਾਰ ਔਰਤਾਂ ਨੂੰ ਸਮੇਂ ਨਹੀਂ ਹੁੰਦਾ, ਆਫਿਸ ਵਾਲੀਆਂ ਹੁੰਦੀਆਂ ਨੇ, ਕੰਮਕਾਜ ਵਾਲੀਆਂ ਔਰਤਾਂ ਹੁੰਦੀਆਂ ਨੇ, ਘਰੇਲੂ ਕੰਮਕਾਜ ਵਾਲੀਆਂ ਹੁੰਦੀਆਂ ਨੇ, ਤਾਂ ਉਹਨਾਂ ਨੂੰ ਹੋਰ ਵੀ ਬਹੁਤ ਕੰਮ ਹੁੰਦੇ ਨੇ ਬਾਹਰਲੇ, ਜਿਸ ਕਰਕੇ ਉਹ ਅ, ਸਮੇਂ ਦੀ ਬਚਤ ਨੂੰ ਲੈ ਕੇ ਆਟੇ ਨੂੰ ਸਟੋਰ ਕਰਨ ਦੇ ਲਈ ਫ੍ਰਿਜ ਦਾ ਸਹਾਰਾ ਲੈਂਦੀਆਂ ਨੇ। ਤਾਂ ਦੱਸ ਦਈਏ ਕਿ ਆਟਾ ਫ੍ਰਿਜ ਦੇ ਵਿੱਚ ਰੱਖਿਆ ਹੋਇਆ ਗੁੰਨਿਆ ਹੋਇਆ ਆਟਾ ਤੇ ਸਖਤ ਹੋ ਜਾਂਦਾ ਹੈ ਜਾਂ ਫਿਰ ਕਾਲਾ ਪੈਣ ਲੱਗਦਾ ਹੈ, ਤਾਂ ਕੁਝ ਛੇ ਟਿਪਸ ਨੇ, ਉਹ ਜ਼ਰੂਰ ਤੁਸੀਂ ਅਪਣਾਓ, ਜਿਨ੍ਹਾਂ ਦੀ ਮਦਦ ਦੇ ਨਾਲ ਨਾ ਸਿਰਫ ਆਟਾ ਨਰਮ ਰਹੇਗਾ ਸਗੋਂ ਕਾਲਾ ਵੀ ਨਹੀਂ ਪਵੇਗਾ। ਇਸ ਮੌਸਮ ਦੇ ਵਿੱਚ ਖਾਸ ਸੰਬੰਧੀ ਚੀਜ਼ਾਂ ਦਾ ਖਾਸ ਖਿਆਲ ਰੱਖਣਾ ਜ਼ਰੂਰੀ ਹੈ। ਤਾਂ ਗੁੰਨਿਆ ਹੋਇਆ ਆਟਾ ਨਰਮ ਤੇ ਤਾਜ਼ਾ ਕਿਵੇਂ ਰੱਖੀਏ, ਸਭ ਤੋਂ ਪਹਿਲਾ ਸਵਾਲ ਇਹੀ ਹੈ। ਤਾਂ ਅੱਜਕੱਲ੍ਹ ਦੀ ਭੱਜ ਦੌੜ ਭਰੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਔਰਤਾਂ ਆਟਾ ਪਹਿਲਾਂ ਤੋਂ ਗੁੰਨ ਕੇ ਫ੍ਰਿਜ ਦੇ ਵਿੱਚ ਰੱਖ ਲੈਂਦੀਆਂ ਨੇ, ਪਰ ਜਦੋਂ ਇਹ ਆਟਾ ਫ੍ਰਿਜ ਤੋਂ ਕੱਢਿਆ ਜਾਂਦਾ ਹੈ ਤਾਂ ਇਹ ਸਖਤ ਹੀ ਨਹੀਂ ਸਗੋਂ ਇਸ ਦੀ ਰੋਟੀਆਂ ਵੀ ਕਾਲੀਆਂ ਬਣਦੀਆਂ ਨੇ, ਜੋ ਕਿ ਦੇਖਣ ਦੇ ਵਿੱਚ ਚੰਗੀਆਂ ਨਹੀਂ ਲੱਗਦੀਆਂ ਤੇ ਖਾਣ ਨੂੰ ਵੀ ਜੀ ਨਹੀਂ ਕਰਦਾ। ਇਸ ਕਰਕੇ ਔਰਤਾਂ ਆਟਾ ਫ੍ਰਿਜ ਦੇ ਵਿੱਚ ਰੱਖਣ ਤੋਂ ਪਰਹੇਜ਼ ਕਰਦੀਆਂ ਨੇ। ਪਰ ਜੇ ਤੁਸੀਂ ਆਪਣੀ ਬਿਜ਼ੀ ਲਾਈਫ ਨੂੰ ਆਸਾਨ ਬਣਾਉਣਾ ਚਾਹੁੰਦੇ ਹੋ ਜਾਂ ਫਿਰ ਇਹ ਵੀ ਚਾਹੁੰਦੇ ਹੋ ਕਿ ਗੁੰਨਿਆ ਹੋਇਆ ਆਟਾ ਨਰਮ ਹੀ ਵੀ ਰਵੇ ਤੇ ਕਾਲਾ ਵੀ ਨਾ ਪਵੇ, ਤਾਂ ਇਹ ਟਿਪਸ ਤੁਹਾਡੇ ਲਈ ਬਹੁਤ ਹੀ ਫਾਇਦੇਮੰਦ ਸਾਬਿਤ ਹੋਣਗੀਆਂ। ਨਾਲ ਹੀ ਇਹ ਟੌਪ ਸੀਕ੍ਰੇਟ ਵੀ ਜਾਣ ਲਓ, ਜਿਸ ਦੇ ਨਾਲ ਤੁਹਾਡਾ ਆਟਾ ਕਦੇ ਵੀ ਕਾਲਾ ਨਹੀਂ ਪਵੇਗਾ। ਤਾਂ ਗੁੰਨੇ ਹੋਏ ਆਟੇ ਨੂੰ ਸੰਭਾਲ ਕੇ ਰੱਖਣ ਦਾ ਸਭ ਤੋਂ ਵਧੀਆ ਤਰੀਕਾ ਹੈਗਾ ਤੇਲ ਲਗਾਓ। ਜਦੋਂ ਵੀ ਤੁਸੀਂ ਗੁੰਨਿਆ ਹੋਇਆ ਆਟਾ ਫ੍ਰਿਜ ਦੇ ਵਿੱਚ ਸਟੋਰ ਕਰਨਾ ਚਾਹੋ ਤਾਂ ਗੁੰਨਣ ਤੋਂ ਬਾਅਦ ਆਟੇ ਦੀ ਉੱਪਰਲੀ ਪਰਤ ਦੇ ਉੱਤੇ ਹਲਕਾ ਜਿਹਾ ਤੇਲ ਜ਼ਰੂਰ ਲਗਾਓ। ਤੇਲ ਦੀ ਇਹ ਪਰਤ ਆਟੇ ਨੂੰ ਕਾਲਾ ਪੈਣ ਤੋਂ ਵੀ ਰੋਕੇਗੀ ਅਤੇ ਸਖਤ ਹੋਣ ਤੋਂ ਵੀ ਬਚਾਵੇਗੀ। ਫਿਰ ਆਂਦਾ ਹੈ ਏਅਰ ਟਾਈਟ ਡੱਬੇ ਦੇ ਵਿੱਚ ਰੱਖੋ। ਜੀ ਹਾਂ, ਜਦੋਂ ਵੀ ਗੁੰਨਿਆ ਹੋਇਆ ਆਟਾ ਡੱਬੇ ਦੇ ਵਿੱਚ ਰੱਖਣਾ ਹੋਵੇ ਤਾਂ ਹਮੇਸ਼ਾ ਉਸ ਨੂੰ ਏਅਰ ਟਾਈਟ ਕੰਟੇਨਰ ਦੇ ਵਿੱਚ ਹੀ ਰੱਖੋ। ਇਸ ਤਰੀਕੇ ਦੇ ਨਾਲ ਫ੍ਰਿਜ ਦੀ ਠੰਡੀ ਹਵਾ ਆਟੇ ਦੇ ਵਿੱਚ ਦਾਖਲ ਨਹੀਂ ਹੋ ਸਕਦੀ। ਇਹ ਨਾ ਸਿਰਫ ਆਟੇ ਨੂੰ ਸਖਤ ਹੋਣ ਤੋਂ ਬਚਾਉਂਦਾ ਹੈ ਸਗੋਂ ਕਾਲਾ ਹੋਣ ਤੋਂ ਵੀ ਰੋਕਦਾ ਹੈ।
ਫਿਰ ਆਉਂਦਾ ਹੈ ਬਹੁਤ ਜ਼ਿਆਦਾ ਨਰਮ ਆਟਾ ਨਾ ਗੁੰਨੋ। ਜੀ ਹਾਂ, ਜੇ ਤੁਸੀਂ ਰੋਟੀ ਬਣਾਉਣ ਦੇ ਲਈ ਗੁੰਨਿਆ ਹੋਇਆ ਆਟਾ ਫ੍ਰਿਜ ਦੇ ਵਿੱਚ ਸਟੋਰ ਕਰਨਾ ਚਾਹੁੰਦੇ ਹੋ, ਰੱਖਣਾ ਚਾਹੁੰਦੇ ਹੋ ਕਿ ਬਾਅਦ ਦੇ ਵਿੱਚ ਉਸ ਨੂੰ ਯੂਜ਼ ਕਰ ਲਾਂਗੇ, ਤਾਂ ਆਟੇ ਨੂੰ ਨਾ ਤਾਂ ਬਹੁਤ ਸਖਤ ਅਤੇ ਨਾ ਹੀ ਨਰਮ ਗੁੰਨੋ, ਤਾਂ ਕਿਉਂਕਿ ਤੁਸੀਂ ਜਦੋਂ ਨਰਮ ਆਟੇ ਨੂੰ ਫ੍ਰਿਜ ਦੇ ਵਿੱਚੋਂ ਕੱਢੋਗੇ ਤਾਂ ਉਹ ਚਿਪਚਿਪਾ ਹੋ ਜਾਂਦਾ ਹੈ ਅਤੇ ਰੋਟੀ ਬਣਾਉਣ ਦੇ ਵਿੱਚ ਮੁਸ਼ਕਲ ਆਉਂਦੀ ਹੈ। ਇਸ ਦੇ ਲਈ ਆਟਾ ਥੋੜਾ ਨਰਮ ਪਰ ਥੋੜਾ ਸਖਤ ਹੀ ਗੁੰਨੋ ਤਾਂ ਜੋ ਰੋਟੀਆਂ ਚੰਗੀਆਂ ਬਣ ਸਕਣ। ਫਿਰ ਗੱਲ ਆਉਂਦੀ ਹੈ ਐਲੂਮੀਨੀਅਮ ਫੋਇਲ ਦੇ ਵਿੱਚ ਲਪੇਟ ਕੇ ਰੱਖ ਸਕਦੇ ਹੋ। ਜੇ ਤੁਸੀਂ ਆਟੇ ਨੂੰ ਸਖਤ ਹੋਣ ਜਾਂ ਫਿਰ ਕਾਲਾ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਤੁਸੀਂ ਗੁੰਨੇ ਹੋਏ ਆਟੇ ਨੂੰ ਐਲੂਮੀਨੀਅਮ ਫੋਇਲ ਦੇ ਵਿੱਚ ਲਪੇਟ ਕੇ ਵੀ ਰੱਖ ਸਕਦੇ ਹੋ। ਇਹ ਤਰੀਕਾ ਆਟੇ ਨੂੰ ਨਰਮ ਰੱਖਣ ਦੇ ਵਿੱਚ ਮਦਦ ਕਰਦਾ ਹੈ। ਫਿਰ ਆਂਦਾ ਹੈ ਫ੍ਰਿਜ ਦੀ ਬਜਾਏ ਤੁਸੀਂ ਫ੍ਰੀਜ਼ਰ ਦੇ ਵਿੱਚ ਵੀ ਰੱਖ ਸਕਦੇ ਹੋ। ਇਹ ਆਪਸ਼ਨ ਤੁਹਾਡੇ ਕੋਲ ਹੋਵੇਗਾ ਜ਼ਰੂਰ। ਜਦੋਂ ਵੀ ਤੁਸੀਂ ਗੁੰਨਿਆ ਹੋਇਆ ਆਟਾ ਸਟੋਰ ਕਰਨਾ ਚਾਹੋ ਤਾਂ ਤੁਸੀਂ ਉਸ ਨੂੰ ਸਿੱਧਾ ਫ੍ਰਿਜ ਦੇ ਵਿੱਚ ਫ੍ਰਿਜ ਦੇ ਵਿੱਚ ਰੱਖਣ ਦੀ ਥਾਂ ਫ੍ਰੀਜ਼ਰ ਦੇ ਵਿੱਚ ਰੱਖੋ। ਇਹ ਤਰੀਕਾ ਆਟੇ ਨੂੰ ਲੰਬੇ ਸਮੇਂ ਤੱਕ ਤਾਜ਼ਾ ਰੱਖਦਾ ਹੈ ਅਤੇ ਆਟਾ ਨਾ ਤਾਂ ਕਾਲਾ ਪੈਂਦਾ ਹੈ ਤੇ ਨਾ ਹੀ ਸਖਤ ਹੁੰਦਾ ਹੈ। ਰੈਸਟੋਰੈਂਟ ਵਾਲਿਆਂ ਦਾ ਵੀ ਇਹੀ ਸੀਕ੍ਰੇਟ ਹੈ ਕਿ ਉਹ ਹਮੇਸ਼ਾ ਆਟੇ ਨੂੰ ਫ੍ਰੀਜ਼ਰ ਦੇ ਵਿੱਚ ਸਟੋਰ ਕਰਦੇ ਨੇ। ਫ੍ਰੀਜ਼ਰ ਤੋਂ ਆਟਾ ਕੱਢ ਕੇ ਇਸ ਤਰੀਕੇ ਦੇ ਨਾਲ ਆਪਾਂ ਰੋਟੀ ਬਣਾਉਂਦੇ ਹੋ। ਜਦੋਂ ਤੁਸੀਂ ਫ੍ਰੀਜ਼ਰ ਤੋਂ ਆਟਾ ਕੱਢੋ ਤਾਂ ਸਿੱਧਾ ਰੋਟੀ ਨਾ ਬਣਾਓ, ਪਹਿਲਾਂ ਆਟੇ ਨੂੰ ਵਧੀਆ ਤਰੀਕੇ ਦੇ ਨਾਲ ਫੇਰ ਤੋਂ ਗੁੰਨ ਲਓ ਤਾਂ ਜੋ ਆਟਾ ਪੂਰੀ ਤਰ੍ਹਾਂ ਨਰਮ ਹੋ ਜਾਵੇ। ਇਸ ਤੋਂ ਬਾਅਦ ਸਾਰੇ ਆਟੇ ਦੀਆਂ ਲੋਈਆਂ ਬਣਾ ਕੇ ਰੱਖ ਲਓ ਅਤੇ ਰੋਟੀ ਬਣਾਉਣ ਸਮੇਂ ਹਰ ਲੋਈ ਨੂੰ ਹੱਥਾਂ ਦੇ ਨਾਲ ਥੋੜਾ ਜਿਹਾ ਘੁਮਾ ਲਓ। ਇਸ ਤਰੀਕੇ ਦੇ ਨਾਲ ਰੋਟੀਆਂ ਨਰਮ ਅਤੇ ਸਫੇਦ ਬਣ ਗਈਆਂ। ਤਾਂ ਇਹ ਕੁਝ ਟਿਪਸ ਨੇ ਜਿਹਨੂੰ ਤੁਸੀਂ ਅਪਣਾ ਕੇ ਜ਼ਰੂਰ ਆਪਣੀ ਬਿਜ਼ੀ ਲਾਈਫ ਨੂੰ ਥੋੜਾ ਆਸਾਨ ਕਰ ਸਕਦੇ ਹੋ, ਕਿਉਂਕਿ ਬਹੁਤ ਸਾਰੀਆਂ ਘਰੇਲੂ ਔਰਤਾਂ ਹੁੰਦੀਆਂ ਨੇ, ਕੰਮਕਾਜ ਵਾਲੀਆਂ ਔਰਤਾਂ ਹੁੰਦੀਆਂ ਨੇ, ਜੋ ਆਫਿਸ ਦਾ ਕੰਮ ਵੀ ਕਰਦੀਆਂ ਨੇ ਤੇ ਘਰ ਵੀ ਸਾਂਭਦੀਆਂ ਨੇ। ਉਹਨਾਂ ਦੇ ਲਈ ਇਹ ਬਹੁਤ ਹੀ ਫਾਇਦੇਮੰਦ ਹੋ ਸਕਦਾ ਹੈ ਟਿਪਸ, ਕਿਉਂਕਿ ਉਹ ਔਰਤਾਂ ਘਰ ਜਾ ਕੇ ਵੀ ਘਰ ਘਰ ਦਾ ਕੰਮਕਾਜ ਕਰਨਾ ਪੈਂਦਾ ਉਹਨਾਂ ਨੂੰ, ਤਾਂ ਉਹ ਸਮੇਂ ਦੀ ਬਚਤ ਨੂੰ ਲੈ ਕੇ ਪਹਿਲਾਂ ਤੋਂ ਹੀ ਐਕਸਟਰਾ ਆਟਾ ਗੁੰਨ ਕੇ ਰੱਖਦੀਆਂ ਨੇ। ਕਈ ਵਾਰ ਉਹਨਾਂ ਦਾ ਗੁੰਨਿਆ ਹੋਇਆ ਆਟਾ ਕਾਲਾ ਪੈ ਜਾਂਦਾ ਹੈ ਤੇ ਰੋਟੀਆਂ ਵੀ ਚੰਗੀਆਂ ਨਹੀਂ ਬਣਦੀਆਂ, ਜਿਸ ਕਰਕੇ ਖਾਣ ਨੂੰ ਵੀ ਜੀ ਨਹੀਂ ਕਰਦਾ। ਤਾਂ ਇਹ ਟਿਪਸ ਅਪਣਾ ਕੇ ਤੁਸੀਂ ਵੀ ਰੋਟੀਆਂ ਨੂੰ ਨਰਮ ਬਣਾ ਸਕਦੇ ਹੋ ਤੇ ਬਿਲਕੁਲ ਸਫੇਦ ਰੋਟੀਆਂ ਬਣਨਗੀਆਂ।